ਨਹੀਂ, ਸਵੇਰ ਦੀ ਉਹਨਾਂ ਚੁੰਝ ਨਾਲ ਚੁੰਝ ਜੋੜ ਕੇ ਬੈਠੀ ਆ। ਉਹ ਬਗਾਨੇ ਘਰੋਂ ਆਣ ਕੇ ਕੁੜੀ ਰੋਟੀਆਂ ਪਕਾਉਣ ਡਈ ਆ, ਸਾਰਿਆਂ ਨੂੰ ਖਵਾਲੀਆਂ ਨੇ ਉਹਨੇ, ਤੇ ਤੁਹਾਨੂੰ ਮਾਸਾ ਨਹੀਂ ਅਕਲ ਆਉਂਦੀ? ਤੂੰ ਨਿਆਣੀ ਆ।
ਚਾਚੀ ਜੀ, ਰੁਪਿੰਦਰ ਨਹੀਂ ਆਈ?
ਰੁਪਿੰਦਰ ਨੂੰ ਵਿਚਾਰੀ ਨੂੰ ਕੰਮ ਡਈ ਆ ਅੰਦਰ, ਉਹਦੇ ਲਿਫਾਫੇ ਭਰਨ ਡਈ ਬੂੰਦੀ ਦੇ।
ਅੱਛਾ ਅੱਛਾ।
ਇਹਨਾਂ ਨੂੰ ਤਾਂ ਗੱਲਾਂ ਦੀ ਪਈ ਆ, ਗੱਲਾਂ 'ਚ ਕਿਤੇ ਵਿਹਲ ਮਿਲੇ ਤੇ ਕੋਈ ਕੰਮ ਕਰਨ ਆਏ।
ਮੈਂ ਕਿਹਾ ਨਿਆਣੇ ਇਕੱਲੇ ਘਰ ਹੀ ਤੇ ਚੱਲ ਜਾਂਦੇ ਆ।
ਆ ਮੈਂ ਚੱਲ ਆਵਾਜ਼ ਮਾਰਨੀ ਆ ਮੈਂ ਉਹਨੂੰ। ਕੋਈ ਨਹੀਂ ਰਮਨ, ਗਾਨੇ ਮੈਂ ਹੀ ਕੱਢ ਕੇ ਰੱਖੇ ਸੀ। ਜਿਹੜੀਆਂ ਤੂੰ ਗਾੜੀ ਗਾੜੀ ਹੋ ਕੇ ਪ੍ਰਧਾਨਗੀਆਂ ਕਰਨੀ ਆ ਨਾ, ਇਹ ਹੁਣ ਤੇਰੀਆਂ ਮੈਂ ਦੇਣੀਆਂ ਨਹੀਂ ਗਾ। ਇਹ ਵੀ ਤੂੰ ਯਾਦ ਰੱਖ ਲਈ। ਦਲਜਿੰਦਰ ਵੀ ਜਿਹੜੀ ਤੂੰ ਮਗਰ ਲਾਈ ਆ ਨਾ, ਦਲਜਿੰਦਰ ਨੂੰ ਗੱਲ ਨੂੰ ਪਤਾ ਲੱਗ ਜੂਗਾ ਵੀ ਇਹ ਸੱਸ ਤੋਂ ਬਗੈਰ ਕਿਸ ਤਰ੍ਹਾਂ ਕੰਮ ਚੱਲਣੇ ਨੇ। ਇਹ ਭੂਆ ਨੇ ਕਿੰਨਾ ਕੁ ਚਿਰ ਕਰਕੇ ਦੇਣੇ ਆ ਇਹਨੂੰ? ਉਹ ਤੇ ਹੋਰ ਦਿਹਾੜੀ ਆ ਇੱਥੇ। ਜਿਹੜੇ ਤੁਸੀਂ ਗਾਨੇ ਲੱਭਦੇ ਫਿਰਦੀਆਂ ਵਾ ਨਾ, ਇਹ ਨਾ ਤੁਹਾਨੂੰ ਲੱਭੇ।
ਭੂਆ ਜੀ, ਮੈਨੂੰ ਨਾ ਕੱਲ੍ਹ ਵਾਲੀ ਗੱਲ ਦੀ ਸਮਝ ਹੀ ਨਹੀਂ ਲੱਗੀ ਹੈਗੀ। ਜਦੋਂ ਮੈਂ ਸ਼ਹਿਰੋਂ ਆਈ ਸੀ ਤੇ ਮੈਂ ਤੁਹਾਨੂੰ ਸਾਰਾ ਸਮਾਨ ਵਿਖਾ ਲਿਆ ਸੀ ਤੇ ਵਿੱਚ ਗਾਨੇ ਹੈਗੇ ਸੀ ਨਾ, ਤੁਸੀਂ ਵੀ ਵੇਖੇ ਸੀ, ਪਰ ਮੈਨੂੰ ਇਹ ਸਮਝ ਨਹੀਂ ਲੱਗਣ ਡਈ ਵੀ ਗਾਨੇ ਚੱਲ ਕਿੱਥੇ ਗਏ।
ਇਹ ਗੱਲ ਤੇ ਵਾਕਿਆ ਹੀ ਦਲਜਿੰਦਰ ਸੋਚਣ ਵਾਲੀ ਆ। ਗਾਨੇ ਤੇ ਮੈਂ ਵੀ ਵੇਖੇ ਸੀਗੇ, ਜਿਆਦੀਆਂ ਜਾਣੀਆਂ ਵਿੱਚ ਨਾ ਮੈਂ ਕੋਈ ਤੇਰੀ ਸੱਸ ਨੂੰ ਜਵਾਬ ਨਹੀਂ ਦਿੱਤਾ। ਮੈਂ ਕਿਹਾ ਚੰਗੇ ਨਹੀਂ ਲੱਗੀਦਾ। ਉਹ ਤੇ ਉਸੇ ਹੀ ਰੌਲਾ ਪਾਉਣ ਡੈ ਪਈ, ਗਾਨੇ ਕਿੱਥੇ ਗਏ, ਤੁਸੀਂ ਦੋਵੇਂ ਜਾਣੀਆਂ ਬੜੀਆਂ ਸਿਆਣੀਆਂ ਹੈਗੀਆਂ। ਤੇ ਮੈਂ ਧੀਏ ਵੇਖੇ ਸੀਗੇ, ਐਵੇਂ ਮੈਂ ਕਹਿ ਦਾਂ ਵੀ ਤੂੰ ਨਹੀਂ ਲਿਆਂਦੀ। ਪੁੱਤ, ਜਿਹੜੇ ਲਿਫਾਫੇ ਸੀ ਨਾ, ਉਹ ਸਾਰੇ ਇੱਕ ਵਾਰ ਫੋਲ ਕੇ ਵੇਖ, ਕਿਤੇ ਉਹਨਾਂ ਵਿੱਚ ਨਾ ਰਹਿ ਗਏ ਹੋਣ, ਨਾਲੇ ਤੇਰੇ ਮਨ ਦੀ ਤਸੱਲੀ ਹੋ ਜੂਗੀ। ਦੂਜੀ ਗੱਲ ਪੁੱਤ ਇੱਕ ਹੋਰ ਵਾ, ਚੱਲ ਜਿਹੜੀ ਗਲਤੀ ਕੱਲ ਹੋ ਗਈ ਨਾ, ਉਹ ਤੇ ਹੋ ਹੀ ਗਈ ਆ। ਹੁਣ ਗਾੜੀ ਮੇਰੀ ਧੀ ਧਿਆਨ ਰੱਖੀ, ਸਾਰੇ ਸ਼ਗਨ ਵਿਹਾਰ ਜਿਹੜੇ ਵੀ ਕੱਲ ਬਰਾਤ ਵਾਲੇ ਦਿਨ ਕਰਨੇ ਆ ਨਾ, ਟਾਈਮ ਦੇ ਨਾਲ ਜਿਹੜਾ ਸਮਾਨ ਉੱਥੇ ਨਾਲ ਖੜਨਾ ਵਾ, ਪੈਕ ਕਰਕੇ ਤੇ ਰੱਖ ਲਾ। ਤੈਨੂੰ ਪਤਾ ਵਾ ਸੱਸ ਤੇਰੀ ਦਾ ਸੁਭਾਅ ਕਿਦਾਂ ਦਾ ਵਾ, ਨਿੱਕੀ ਜਿਹੀ ਗੱਲ ਤੋਂ ਨਾ ਰੌਲਾ ਪਾਉਣ ਡੈ ਪੈਂਦੀ ਹੁੰਦੀ ਆ। ਉਹਨੂੰ ਤੇ ਇੱਕ ਮੌਕਾ ਚਾਹੀਦਾ ਬੋਲਣ ਦਾ ਬਸ।
ਉਹ ਤੇ ਗੱਲ ਠੀਕ ਆ ਭੂਆ ਜੀ, ਪਰ ਮੈਂ ਹਰ ਇੱਕ ਕੰਮ ਨਾ ਯਾਦ ਨਾਲ ਕਰਨ ਡਈ ਆ ਵੀ ਆਹ ਚੀਜ਼ ਲਿਆਉਣੀ ਆ, ਇੱਦਾਂ ਕਰਨਾ ਵਾ। ਮੈਨੂੰ ਵੀ ਪਤਾ ਵਾ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਹੁੰਦੀ ਆ। ਬਾਕੀ ਰਹੀ ਗੱਲ ਲਿਫਾਫਿਆਂ ਦੀ, ਉਹ ਤਾਂ ਮੈਂ ਵੇਖ ਲਏ ਸੀ ਫੇਰ ਜਾ ਕੇ ਵੀ ਸ਼ਾਇਦ ਮੇਰੇ ਕੋਲ ਹੀ ਵਿੱਚ ਰਹਿ ਗਏ ਹੋਣ ਤੇ ਗਾਨੇ ਉਹਨਾਂ ਵਿੱਚ ਵੀ ਨਹੀਂ ਗੇ ਹੈਗੇ।
ਜਦੋਂ ਕੱਲ ਨਾ ਤੇਰੇ ਨਾਲ ਅੰਦਰ ਬੋਲਣ ਡਈ ਸੀ ਨਾ, ਤੇ ਚੰਗੇ ਨਹੀਂ ਲੱਗੀਦਾ। ਸ਼ਰੀਕਣੀਆਂ ਭੈਣਾਂ ਆਈਆਂ ਹੁੰਦੀਆਂ ਵਾ, ਕੀ ਕਹਿਣਗੀਆਂ ਘਰ ਜਾ ਕੇ। ਚੱਲ ਕੋਈ ਨਹੀਂ, ਕਿਸੇ ਗੱਲ ਦਾ ਚੇਤਾ ਭੁੱਲ ਵੀ ਜਾਂਦਾ ਵਾ, ਇਹ ਥੋੜਾ ਵੀ ਘਰ ਦਾ ਜੀ ਡੌਂਡੀ ਪਿੱਟਣ ਡੈ ਪਏ।
ਉਹ ਤੇ ਗੱਲ ਵਾ ਭੂਆ ਜੀ, ਇਹਨਾਂ ਨੂੰ ਤੇ ਇੰਨੀ ਸਮਝ ਹੀ ਨਹੀਂ ਲੱਗਦੀ ਹੈਗੀ। ਹੁਣ ਮੈਂ ਆ ਚੁੱਪ ਕਰਕੇ ਟਾਈਮ ਕੱਢਣ ਡਈ ਆ ਵੀ ਚੱਲ ਵਿਆਹ ਦਾ ਕੰਮ ਵਾ ਤੇ ਐਨ ਨਿਬੜ ਜੇ, ਪਰ ਇਹ ਤੇ ਨਾ ਕੋਈ ਮੌਕਾ ਛੱਡਦੀ ਨੀ ਗੀ ਗੱਲ ਕਰਨ ਦਾ। ਨਾਲੇ ਭੂਆ ਜੀ, ਕੱਲ੍ਹ ਦੀ ਗੱਲ ਸੁਣ ਲਓ, ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ ਆ।
ਜਦੋਂ ਨਾ ਤੁਸੀਂ ਸਮਾਨ ਵੇਖ ਕੇ ਬਾਹਰ ਆਏ ਸੀ ਨਾ, ਮੁੜ ਕੇ ਜਾ ਕੇ ਤੇ ਮੇਰੇ ਦੁਆਲੇ ਹੋ ਗਈ ਸੀ। ਕਹਿੰਦੀ ਸੀ ਤੂੰ ਉਹਨੂੰ ਪ੍ਰਧਾਨ ਬਣਾਇਆ ਵਾ, ਉਹਨੂੰ ਗਾੜੀ ਗਾੜੀ ਰੱਖਿਆ ਵਾ, ਮੈਨੂੰ ਤੂੰ ਪੁੱਛਦੀ ਨੀ ਗੀ। ਭੂਆ ਜੀ, ਕਿਹੜਾ ਕੰਮ ਵਾ ਜਿਹੜਾ ਮੈਂ ਇਹਨਾਂ ਦੇ ਪੁੱਛੇ ਤੋਂ ਬਗੈਰ ਕਰਨ ਡਈ ਆਂ? ਇਹ ਫੇਰ ਵੀ ਮੇਰੇ ਨਾਲ ਇਦਾਂ ਕਰਦੇ ਆ। ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਮੇਰੀ ਕੀ ਗਲਤੀ ਆ ਭਲਾ?
ਚੱਲ ਕੋਈ ਗੱਲ ਨਹੀਂ ਪੁੱਤ, ਗੁੱਸਾ ਨਾ ਕਰ। ਘਰ ਵਿੱਚ ਨਾ ਵਿਆਹ ਦੀਆਂ ਤਿਆਰੀਆਂ ਚੱਲਣ ਡਈਆਂ ਵਾ, ਜੇ ਆਪਾਂ ਇਹੋ ਲੜਾਈ ਪੜਾਈ ਕਰਦੇ ਰਹੇ ਤੇ ਚੰਗੇ ਨਹੀਂ ਲੱਗੀਦਾ। ਗੁੱਸਾ ਤੇ ਮੇਰੇ ਮਨ ਵਿੱਚ ਵੀ ਹੈਗਾ ਵਾ, ਜਿੱਦਾਂ ਇਹ ਬੋਲੀ ਸੀਗੀ। ਵਿਆਹ ਲੰਘਦਾ ਵਾ ਨਾ, ਫਿਰ ਮੈਂ ਵੀ ਇਹਦੇ ਨਾਲ ਗੱਲ ਕਰਕੇ ਜਾਣਾ ਵਾ। ਮੈਂ ਕਾਹਦੀ ਪ੍ਰਧਾਨ ਬਣੀ ਆ? ਤੂੰ ਮੈਨੂੰ ਸੱਦਿਆ ਤੇ ਮੈਂ ਆ ਗਈ, ਤੇ ਜਦੋਂ ਮੈਂ ਲਵਲੀ ਘਰ ਆਉਂਦੀ ਆ ਉਦੋਂ ਤੈਨੂੰ ਪੀੜ ਹੋਣ ਡੈ ਪੈਂਦੀ ਆ ਵੀ ਉੱਧਰ ਆਉਂਦੀ ਆ ਤਾਂ ਸਾਡੇ ਘਰ ਨਹੀਂ ਆਉਂਦੀ। ਤੇ ਜੇ ਹੁਣ ਤੇਰੇ ਘਰ ਆਈ ਆ ਤਾਂ ਕੀ ਮੈਂ ਦੋ ਬੁਰਕੀਆਂ ਰੋਟੀ ਖਾਣ ਡਈ ਆ? ਕੀ ਇੱਥੋਂ ਲੈ ਚੱਲੀ ਆ ਮੈਂ ਚੁੱਕ ਕੇ ਜਿਹੜਾ ਇਹ ਔਖੀ ਹੋਣ ਡਈ ਆ? ਮੈਂ ਵੀ ਐਰਕਾ ਚੰਗੀ ਤਰ੍ਹਾਂ ਇਹਦੇ ਨਾਲ ਗੱਲ ਕਰਕੇ ਫੇਰ ਹੀ ਜਾਣਾ ਵਾ।
ਚਲੋ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਵੀ ਨਾ ਹੁਣ ਟੈਨਸ਼ਨ ਨਾ ਲਿਓ। ਰਲ ਮਿਲ ਕੇ ਨਾ ਆ ਵਿਆਹ ਨੂੰ ਤੇ ਨੇਪਰੇ ਚਾੜੀਏ ਹਾਂ ਤੇ ਫੇਰ ਦੀ ਫੇਰ ਵੇਖੀ ਜਾਊਗੀ। ਬਾਕੀ ਇਹ ਆ ਵੀ ਤੁਸੀਂ ਇੱਥੇ ਸਾਡਾ ਕਰਕੇ ਆਉਣਾ ਵਾ, ਇਹਨਾਂ ਦਾ ਕਰਕੇ ਥੋੜ੍ਹੀ ਆਉਣਾ ਵਾ। ਇਹ ਜੋ ਮਰਜ਼ੀ ਕਰਦੇ ਰਹਿਣ ਹਾਂ, ਅਸੀਂ ਤੇ ਤੁਹਾਨੂੰ ਕਦੇ ਮੱਥੇ ਵੱਟ ਨਹੀਂ ਨਾ ਪਾਇਆ ਹੈਗਾ।
ਪੁੱਤ, ਜੇ ਤੂੰ ਮੱਥੇ ਵੱਟ ਨਹੀਂ ਨਾ ਪਾਇਆ, ਮੈਂ ਤੇਰੇ ਤੇ ਦਲਜੀਤ ਦੇ ਮੂੰਹ ਨੂੰ ਆਈ ਆ, ਇਹਦੇ ਮੂੰਹ ਨੂੰ ਨਹੀਂ ਮੈਂ ਆਈ। ਇਹਦੀ ਜ਼ਬਾਨ ਦਾ ਤਾਂ ਮੈਨੂੰ ਸ਼ੁਰੂ ਤੋਂ ਪਤਾ ਵਾ ਵੀ ਕੀ ਕੁਝ ਕਰਦੀ ਰਹੀ ਆ ਮੇਰੇ ਨਾਲ।
ਉਹ ਚਲੋ ਕੋਈ ਨਹੀਂ ਭੂਆ ਜੀ, ਉੱਠੋ ਤੇ ਉੱਠ ਕੇ ਤੇ ਬਾਕੀ ਦਾ ਕੰਮ ਕਰ ਲਈਏ। ਜੇ ਕਿਤੇ ਸਵੇਰ ਵਾਲੇ 'ਚ ਕੋਈ ਕਮੀ ਰਹਿ ਗਈ ਨਾ ਤੇ ਇਹਨੇ ਸਾਨੂੰ ਦੋਵਾਂ ਨੂੰ ਨਹੀਂ ਛੱਡਣਾ ਹੈਗਾ।
ਤੇ ਜੇ ਐਡੀ ਸਿਆਣੀ ਆ ਤਾਂ ਗਾੜੀ ਲਾ ਕੇ ਤੇ ਆਪ ਸਾਰੇ ਕੰਮ ਕਰ ਲੇ, ਕਿਸੇ ਨੂੰ ਮੌਕਾ ਹੀ ਨਾ ਦੇਵੇ।
ਕਰਨੇ ਆਪ ਵੀ ਨਹੀਂ ਕੱਖ ਵੀ ਕਰਨਾ ਤੇ ਸਾਨੂੰ ਵੀ ਨਹੀਂ ਕਰਨ ਦੇਣਾ, ਗੱਲ ਇਹ ਹੀ ਓ।
ਚੱਲ ਕੋਈ ਗੱਲ ਨਹੀਂ, ਚੱਲ ਵੇਖ ਲੈਨੇ ਆ।
ਵੇਖ ਲਾ ਕਿੱਡਾ ਜੋੜ ਕੇ ਉਹਨੂੰ ਨਾਲ ਬੈਠੀ ਆ। ਇਹਨੂੰ ਇੰਨਾ ਨਹੀਂ ਲੱਭਣ ਦਿਆ ਹੈਗਾ ਵੀ ਸਾਡੇ ਘਰ ਵਿਆਹ ਵਾ ਤੇ ਬਗਾਨੇ ਘਰੋਂ ਆ ਕੇ ਮੈਂ ਕੰਮ ਕਰਨ ਡਈ ਆ ਇਹਨਾਂ ਦੇ ਘਰ। ਸਵੇਰ ਦੀ ਮੈਂ ਲੱਗੀ ਆ, ਮੇਰੇ ਕੋਲ ਨਹੀਂ ਸਿਆਪਾ ਹੁੰਦਾ ਇਹਨਾਂ ਦਾ। ਇਹਨਾਂ ਨੂੰ ਕਹਿੰਦੀ ਆ ਵੀ ਚਲੋ ਆਪਣੇ ਘਰ ਚੱਲੀਏ। ਉੱਦਾਂ ਮੈਨੂੰ ਤਾਂ ਲੱਗਦਾ ਵਾ ਚਾਚੀ ਜੀ ਨਾ ਸੱਚ ਹੀ ਕਹਿੰਦੇ ਆ ਵੀ ਇਹ ਜਿਹੜੇ ਘਰ ਵੜ ਜਾਂਦੀ ਆ ਨਾ, ਬੇੜਾ ਗਰਕ ਕਰਕੇ ਸੁੱਟ ਦਿੰਦੀ ਉਹ ਘਰ ਦਾ। ਮੈਨੂੰ ਤੇ ਜਾਪਦਾ ਵਾ ਦਲਜਿੰਦਰ ਦੀਦੀ ਨੂੰ ਵੀ ਨਾ ਇਹਨੇ ਪੂਰਾ ਮਗਰ ਲਾਇਆ ਵਾ, ਤਾਂ ਹੀ ਤੇ ਵੇਖ ਜੁੜ ਕੇ ਬੈਠੀਆਂ ਵਾ ਇੱਕ ਦੂਜੀ ਦੇ ਨਾਲ। ਕੋਈ ਫਿਕਰ ਨਹੀਂ ਆ ਵੀ ਚਾਹੇ ਅਸੀਂ ਕੋਈ ਕੰਮ ਕਰਨਾ ਵਾ ਚਾਹੇ ਨਹੀਂ ਕਰਨਾ, ਮੈਂ ਵੀ ਨਹੀਂ ਆ, ਆਪਾਂ ਵੀ ਚੱਲੇ ਆ ਆਪਣੇ ਘਰ।
ਲੈ ਵੀ ਲਵਲੀ, ਰੋਟੀ ਖਾਣ ਦਾ ਮਜ਼ਾ ਆ ਗਿਆ ਜੀ।
ਹਾਂਜੀ। ਲੈ ਲੈਣਾ ਸੀ ਫੁਲਕਾ ਹੋਰ ਤੁਸੀਂ।
ਮੈਂ ਕਹਿੰਦਾ ਰੱਜ ਗਏ ਆਗੇ।
ਚਲੋ ਵਧੀਆ ਵਾ ਕਿ।
ਜਰਦਾ ਜੁਰਦਾ ਤੁਸੀਂ ਬਣਾਇਆ ਹੀ ਹਰ ਇੱਕ ਚੀਜ਼।
ਨਹੀਂ, ਹਲਵਾਈ ਵੀ ਚੰਗਾ ਵਾ, ਸਮਾਨ ਸਮੂਨ ਵਧੀਆ ਬਣਾਉਂਦਾ ਵਾ।
ਨਹੀਂ, ਵਧੀਆ ਵਾ।
ਮੈਂ ਤੇ ਲਵਲੀ ਰਾਤ ਚੱਲ ਜਾਣਾ ਸੀ, ਵੇਖ ਲੈ ਜਿਹੜੀ ਕਰਮਾਂ 'ਚ ਰੋਟੀ ਹੋਏ। ਲਵਲੀ ਜੇ ਮੀਂਹ ਨਾ ਨਾ ਹੁੰਦਾ ਫਿਰ ਮੈਂ ਚੱਲ ਜਾਣਾ ਸੀ।
ਹਾਂਜੀ। ਉਹ ਫੁੱਫੜ ਜੀ ਕੀ ਕਰਨਾ ਸੀ ਘਰ ਜਾ ਕੇ, ਇੱਥੇ ਰੌਣਕ ਮੇਲਾ ਲੱਗਾ ਵਾ, ਉਹ ਵੇਖੋ ਤੁਸੀਂ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਤੈਨੂੰ ਪਤਾ ਵੀ ਸਾਡਾ ਡੇਰੇ 'ਚ ਘਰ ਵਾ, ਧਿਆਨ ਤੇ ਰਹਿੰਦਾ ਵਾ ਘਰ 'ਚ ਹੀ।
ਉਹ ਆਹੋ ਉਹ ਤੇ ਹੈ ਹੀ ਆ। ਉਹ ਚਲੋ ਆਂਢ ਗੁਆਂਢ ਲਾਗੇ ਹੀ ਆ ਤੁਹਾਡਾ, ਲਾਗੇ ਕੋਠੀ ਆ ਦੂਜਿਆਂ ਦੀ ਵੀ।
ਓਏ ਆਹੋ ਇਹ ਤਾਂ ਹੈ ਹੀ ਆ, ਓਏ ਹੈ ਤੇ ਲਾਗੇ ਹੀ ਆ, ਪਰ ਕਿਸੇ ਦੀ ਕੋਠੀ ਵੱਲ ਕੋਈ ਝਾਤੀ ਮਾਰਦਾ ਵਾ।
ਆਹ। ਉਹ ਆਹੋ ਇਹ ਤਾਂ ਤੁਹਾਡੀ ਗੱਲ ਠੀਕ ਵਾ। ਚਲੋ ਦੋ ਦਿਨ ਹੋਰ ਵਾ, ਕੱਲ੍ਹ ਬਰਾਤ ਵਾ।
ਓਏ ਆਹੋ ਇਹ ਤਾਂ ਹੈ ਹੀ ਆ।
ਚੱਲ ਜਾਣਾ ਅੱਜ ਫਿਰ ਤੁਸੀਂ?
ਮੈਂ ਲਵਲੀ ਸਵੇਰੇ ਸੁੱਤੇ ਆ ਜਾਣਾ ਵਾ ਟਾਈਮ ਨਾਲ ਹੀ।
ਠੀਕ ਹੈ ਠੀਕ ਆ, ਤੁਸੀਂ ਟਾਈਮ ਨਾਲ ਆਓਗੇ ਨਾ ਫੇਰ ਹੀ ਗੱਲ ਬਣਨੀ ਆ।
ਲਵਲੀ ਤੂੰ ਫਿਕਰ ਨਾ ਕਰ, ਮੈਂ ਟਾਈਮ ਨਾਲ ਹੀ ਆ ਜਾਣਾ ਵਾ।
ਉਹ ਆਹੋ ਉਹ ਤਾਂ ਤੁਹਾਡੀ ਗੱਲ ਠੀਕ ਆ। ਨਾਲੇ ਮੈਂ ਕਿਹਾ ਦਲਜੀਤ ਵੀ ਬੜਾ ਖੁਸ਼ ਵਾ, ਇਹ ਵੀ ਉਦੋਂ ਕਹਿੰਦਾ ਸੀ ਮੈਂ ਵਿਆਹ ਕਰਾਉਣਾ ਵਿਆਹ ਕਰਾਉਣਾ, ਹੁਣ ਲੱਗ ਜੂਗਾ ਪਤਾ ਜਦੋਂ ਜ਼ਿੰਮੇਵਾਰੀਆਂ ਪਈਆਂ ਇਹਦੇ ਸਿਰ 'ਤੇ। ਹੁਣ ਤੈਨੂੰ ਬੜਾ ਚਾਅ ਵਾ ਨਾ ਵੀ ਮੇਰਾ ਵਿਆਹ ਹੋਣ ਡਿਆ ਵਾ।
ਲਵਲੀ ਇਹਨੂੰ ਮੈਂ ਗੱਲਾਂ ਗੱਲਾਂ 'ਚ ਸਮਝਾਇਆ ਸੀ ਵੀ ਜਿਹੜਾ ਵਿਆਹ ਵਾਲਾ ਲੱਡੂ ਖਾਂਦਾ ਉਹ ਵੀ ਪਛਤਾਉਂਦਾ ਵਾ, ਤੇ ਜਿਹੜਾ ਨਹੀਂ ਖਾਂਦਾ ਤੇ ਉਹ ਵੀ ਪਛਤਾਉਂਦਾ, ਤੇ ਹੱਸਦਾ ਸੀ।
ਅੱਛਾ। ਹਾਂਜੀ। ਅੱਛਾ।
ਤੇ ਨਾਲੇ ਤੈਨੂੰ ਪਤਾ ਸਿਆਣੇ ਕਹਿੰਦੇ ਹੁੰਦੇ ਆ, ਜੇ ਤੇ ਤਾਰਾਂ ਜੁੜ ਗਈਆਂ ਸਹੀ ਤੇ ਠੀਕ ਆ, ਜੇ ਗਲਤ ਜੁੜ ਗਈਆਂ ਫਿਰ ਪਟਾਕੇ ਪਟਾਕੇ ਆ।
ਠੀਕ ਆ। ਹਾਂਜੀ। ਹਾਂਜੀ। ਹਾਸਾ ਮਖੌਲ ਤੇ ਫੁੱਫੜ ਜੀ ਆਪਣੀ ਥਾਂ ਵਾ, ਤੇ ਚੱਲ ਅਸੀਂ ਤੇ ਇਹੋ ਚਾਹੁੰਦੇ ਹਾਂ ਵੀ ਜੇ ਹੁਣ ਵਿਆਹ ਕਰਾਉਣ ਲੱਗਾ ਮਰਜ਼ੀ ਨਾਲ ਤੇ ਚੱਲ ਆਪਣੇ ਘਰ ਹੱਸਦਾ ਵਸਦਾ ਰਵੇ। ਹੁਣ ਭਾਬੀ ਆ, ਸੁਭਾਅ ਕਿੰਨਾ ਵਧੀਆ ਵਾ, ਤੇ ਚੱਲ ਹੁਣ ਜਿਹੜੀ ਹੁਣ ਆਉਣੀ ਆ ਉਹਦਾ ਸੁਭਾਅ ਵੀ ਵਧੀਆ ਹੋਊਗਾ ਤੇ ਆਪੇ ਰਲ ਮਿਲ ਕੇ ਦਿਨ ਕੱਟੀ ਜਾਣਗੀਆਂ।
ਉਹ ਲਵਲੀ ਅਸੀਂ ਤੇ ਹੱਸਣ ਡੇ ਸੀ, ਅਸੀਂ ਵੀ ਚਾਹੁੰਦੇ ਆ ਵੀ ਚੱਲ ਇਹਨਾਂ ਦਾ ਘਰ ਹੱਸਦਾ ਵਸਦਾ ਰਹੇ।
ਹਾਂਜੀ। ਹਾਂਜੀ।
ਤੇ ਬਾਕੀ ਚਲੋ ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਖਾ ਲਿਆ ਵਾ।
ਆਹੋ। ਰੁਪਿੰਦਰ, ਓਏ ਆ ਲੈ ਜਾ ਭਾਂਡੇ ਆਣ ਕੇ। ਰੁਪਿੰਦਰ,
ਹਾਂਜੀ ਹਾਂਜੀ ਆ ਗਈ ਜੇ,
ਓਏ ਆ ਭਾਂਡੇ ਲੈ ਜਾ ਆਣ ਕੇ।
ਆ ਗਈ। ਫੁੱਫੜ ਜੀ ਹੋਰ
ਫੁੱਫੜ ਜੀ
ਚੰਗਾ ਲਵਲੀ।
ਨਹੀਂ ਕੁਛ ਚਾਹੀਦਾ?
ਕਹਿਣ ਦੇ ਆ ਵੀ ਅਸੀਂ ਚੱਲ ਜਾਣਾ ਵਾ।
ਨਾ ਪੁੱਤ ਬਸ ਮੈਂ ਹੁਣ ਖਾ ਲਈ ਰੱਜ ਕੇ ਰੋਟੀ।
ਮੈਂ ਤੇ ਆਖਣ ਡਿਆ ਵੀ ਰਹੋ, ਤੇ ਕਹਿੰਦੇ ਅਸੀਂ ਚੱਲ ਜਾਣਾ ਵਾ।
ਫੁੱਫੜ ਜੀ ਰਹੋ ਹਾਂ, ਦੱਸ ਕੱਲ ਦਾ ਦਿਨ ਵਾ ਤੇ ਬਰਾਤ ਵੇਖ ਕੇ ਤੇ ਮੁੜ ਕੇ ਚੱਲ ਜਿਓ ਤੁਸੀਂ।
ਪੁੱਤ ਰਾਤੀ ਵੀ ਮੈਨੂੰ ਮੀਂਹ ਜ਼ਿਆਦਾ ਆ ਗਿਆ ਤੇ ਰਹਿਣਾ ਪੈ ਗਿਆ, ਨਹੀਂ ਤੇ ਮੈਂ ਰਾਤੀ ਚੱਲ ਜਾਣਾ ਸੀ।
ਹਾਂਜੀ
ਹੁਣ ਮੈਂ ਰੋਟੀ ਪਾਣੀ ਖਾ ਲਿਆ, ਤੁਹਾਨੂੰ ਪਤਾ ਡੇਰੇ ਤੇ ਘਰ ਵਾ, ਤੇ ਮੈਂ ਸਵੇਰੇ ਸੁੱਖ ਫੇਰ ਆ ਜਾਣਾ ਵਾ ਤੁਹਾਡੇ ਕੋਲ।
ਚਲੋ ਉਹ ਤੇ ਹੈ ਹੀ ਆ, ਤੇ ਇਦਾਂ ਕਰੋ ਤੇ ਆਜੋ ਫਿਰ ਘਰ ਚੱਲੀਏ ਮਾੜਾ ਜਿਹਾ,
ਨਹੀਂ ਪੁੱਤ ਹੁਣ ਮੈਂ ਲੇਟ ਹੋ ਜਾਣਾ ਵਾ।
ਚਾਹ ਪੀ ਕੇ ਚੱਲ ਜਿਓ।
ਨਹੀਂ ਕੋਈ ਗੱਲ ਨਹੀਂ ਆ, ਹੁਣ ਕੱਲ੍ਹ ਨੂੰ ਆਣ ਕੇ ਪੀਵਾਂਗੇ ਫਿਰ। ਹੈਂ ਲਵਲੀ?
ਚਲੋ ਵੇਖ ਲਓ ਫਿਰ।
ਲਵਲੀ ਫਿਰ ਹੈਂ
ਚੰਗਾ ਫੁੱਫੜ ਜੀ।
ਤੁਸੀਂ ਕਿੱਧਰ ਨੂੰ ਚੱਲੇ ਜੇ?
ਮੈਂ ਚੱਲਿਆ ਰਮਨ ਪਿੰਡ ਨੂੰ,
ਪਿੰਡ ਨੂੰ?
ਮੈਂ ਤੇ ਕਹਿਣ ਡਿਆ ਰਹੋ ਤੇ ਆਖਣ ਡੇ ਵੀ ਜਾਣਾ ਇਹ ਪਿੰਡ ਨੂੰ ਅਸੀਂ।
ਤੇ ਮੈਂ ਮੈਂ ਸਵੇਰੇ ਸੁੱਖ ਆ ਜਾਊਂਗਾ ਮੈਂ।
ਪਿੰਡ ਜਾ ਕੇ ਵੀ ਤਾਂ ਸੌਣਾ ਹੀ ਆ, ਤੇ ਰਾਤ ਇੱਥੇ ਕੱਟ ਲਓ। ਮੈਂ ਗਵਾਂਢੀਆਂ ਨੂੰ ਫੋਨ ਕਰ ਦਿੰਨੀ ਆ, ਆਪੇ ਘਰ ਦਾ ਧਿਆਨ ਰੱਖ ਲੈਣਗੇ।
ਰਮਨ ਇੰਨੇ ਦਿਨ ਪ੍ਰਾਹੁਣਾ ਚੰਗਾ ਲੱਗਦਾ ਵਾ, ਤੇ ਨਾਲੇ ਮੈਂ ਸਵੇਰੇ ਸੁੱਖ ਆ ਜਾਣਾ ਵਾ।
ਉਹ ਕੋਈ ਨਹੀਂ ਹੁੰਦਾ ਫੁੱਫੜ ਜੀ, ਚੰਗੇ ਨੂੰ ਕੀ ਹੋਇਆ ਵਾ? ਰਹੋ ਤੁਸੀਂ ਅੱਜ, ਸਵੇਰੇ ਫੇਰ ਆਉਂਦੇ ਰਹੋਗੇ।
ਉਹ
ਉਹ ਫੁੱਫੜ ਜੀ ਅਸੀਂ ਤੁਹਾਨੂੰ ਕੁਛ ਕਿਹਾ ਵਾ ਵੀ ਤੁਸੀਂ ਇੰਨੇ ਦਿਨ ਰਹੇ ਜੇ?
ਉਹ ਨਹੀਂ ਇਹੋ ਜਿਹੀ ਲਵਲੀ ਗੱਲ ਕੋਈ ਨਹੀਂ ਆ, ਮੈਨੂੰ ਘਰ ਝਾਤੀ ਮਾਰ ਆਉਣ ਦਿਓ ਤੇ ਮੈਂ ਸਵੇਰੇ ਸੁੱਖ ਆ ਜਾਣਾ, ਤੁਹਾਨੂੰ ਮੈਂ ਕਹਿ ਤੇ ਡਿਆ।
ਚਲੋ ਕੋਈ ਗੱਲ ਨਹੀਂ, ਸਵੇਰੇ ਤਿਆਰ ਹੋ ਕੇ ਫਿਰ ਟਾਈਮ ਨਾਲ ਆ ਜਿਓ।
ਆ ਸਵੇਰੇ ਮੈਂ ਪੱਗ ਪੁੱਗ ਬੰਨ੍ਹ ਕੇ ਆ ਜਾਊਂਗਾ ਫਿਰ।
ਚਲੋ ਠੀਕ ਆ।
ਮਨ ਜਿਹੜੇ ਘਰ ਦੇ ਮੇਨ ਜੀ ਆ ਉਹ ਤੇ ਲੱਭਣੇ ਨਹੀਂ ਡੇ, ਨਾ ਉਹਦੀ ਮੰਮੀ ਲੱਭਣ ਡਈ ਆ, ਨਾ ਦਲਜੀਤ ਲੱਭਣ ਡਿਆ।
ਉਹ ਕੋਈ ਗੱਲ ਨਹੀਂ ਫੁੱਫੜ ਜੀ, ਮੈਂ ਲਿਆਉਣੀ ਆ ਮੰਮੀ ਨੂੰ।
ਘੜੀ ਆਰਾਮ ਕਰਨ ਡਈ ਸੀ। ਤੁਹਾਨੂੰ ਪਤਾ ਤਾਂ ਹੈਗਾ ਵਾ ਵਿਆਹ ਦੇ ਸੌ ਕੰਮ ਹੁੰਦੇ ਆ, ਭੱਜੋ ਦੌੜੀ ਦੇ ਵਿੱਚ ਨਾ ਸਰੀਰ ਨੂੰ ਥਕਾਵਟ ਹੋ ਜਾਂਦੀ ਆ।
ਰਮਨ ਵਿਆਹ ਵਾਲੇ ਮੁੰਡੇ ਦੀ ਮਾਂ ਤੇ ਭੱਜੀ ਫਿਰਦੀ ਵਿਆਹ 'ਚ, ਤੇ ਇਹਨੂੰ ਕਦ ਨਾ ਹੋ ਗਈ ਥਕਾਵਟ?
ਉਹ ਚਲੋ ਆਜੋ ਫੁੱਫੜ ਜੀ, ਬਹਿ ਜਾਓ, ਨਾਲੇ ਦਲਜੀਤ ਨੂੰ ਆਵਾਜ਼ ਦਿੰਦਾ ਮੈਂ, ਉਹਨੂੰ ਮਿਲ ਜਿਓ।
ਆ ਨਹੀਂ ਨਹੀਂ, ਆ ਜਾਓ, ਬਹਿ ਜਾਓ, ਦੋ ਮਿੰਟ ਆ ਜਾਂਦੇ ਆ।
ਮੰਮੀ ਉੱਠੋ।
ਹੂੰ ਹੂੰ ਕਿਉਂ?
ਕਿਉਂ ਕੀ ਆ? ਫੁੱਫੜ ਜੀ ਚੱਲੇ ਆ। ਮੰਮੀ ਕਿੰਨਾ ਕੁ ਥੱਕ ਗਏ ਜੇ ਤੁਸੀਂ, ਅਜੇ ਸਾਰਾ ਵਿਆਹ ਵਿੱਚ ਪਿਆ ਵਾ। ਮੇਰੀ ਗੱਲ ਸੁਣੋ, ਫੁੱਫੜ ਜੀ ਚੱਲੇ ਆ, ਉਹਨਾਂ ਨੂੰ ਬੂੰਦੀ ਦਾ ਲਿਫਾਫਾ ਹੀ ਦੇ ਦਿਓ। ਉਹਨਾਂ ਨੇ ਆਂਢ ਗੁਆਂਢ ਉੱਥੇ ਕੀ ਆਖੂਗਾ ਵੀ ਕੁਛ ਲੈ ਕੇ ਵੀ ਨਹੀਂ ਆਏ ਹੈਗੇ।
ਨਹੀਂ, ਸਵੇਰ ਦੀ ਉਹਨਾਂ ਚੁੰਝ ਨਾਲ ਚੁੰਝ ਜੋੜ ਕੇ ਬੈਠੀ ਆ। ਉਹ ਬਗਾਨੇ ਘਰੋਂ ਆਣ ਕੇ ਕੁੜੀ ਰੋਟੀਆਂ ਪਕਾਉਣ ਡਈ ਆ, ਸਾਰਿਆਂ ਨੂੰ ਖਵਾਲੀਆਂ ਨੇ ਉਹਨੇ, ਤੇ ਤੁਹਾਨੂੰ ਮਾਸਾ ਨਹੀਂ ਅਕਲ ਆਉਂਦੀ? ਤੂੰ ਨਿਆਣੀ ਆ, ਜਿਹਦੇ ਤੂੰ ਮਗਰ ਲੱਗੀ ਆ ਨਾ, ਤੈਨੂੰ ਛੇਤੀ ਨਤੀਜਾ ਮਿਲ ਜੂਗਾ ਇਹਦਾ।
ਮੰਮੀ ਸਵੇਰ ਦੀ ਤੇ ਮੈਂ ਕੰਮ ਕਰਨ ਡਈ ਆ, ਹੁਣ ਉਤਲਾ ਪੁਤਲਾ ਕਿੰਨਾ ਕੰਮ ਹੁੰਦਾ ਵਾ, ਉਹ ਤੇ ਸਵੇਰ ਦੀ ਮੈਂ ਹੀ ਵੇਖਣ ਡਈ ਆ ਨਾ। ਤੇ ਫਿਰ ਕੀ ਹੋਇਆ ਵਾ, ਆਪਣੇ ਘਰਾਂ ਦੇ ਵਿੱਚ ਉਧਰ ਉਧਰ ਹੀ ਕੰਮ ਕਰਾ ਹੀ ਦੇਈਦਾ ਵਾ। ਹੁਣ ਜਦੋਂ ਲਵਲੀ ਦਾ ਵਿਆਹ ਸੀ, ਸਾਰਾ ਕੰਮ ਜਾ ਕੇ ਮੈਂ ਕਰਦੀ ਰਹੀ ਸੀ, ਤੇ ਫਿਰ ਕੀ ਹੋਇਆ ਜੇ ਰੁਪਿੰਦਰ ਨੇ ਰੋਟੀਆਂ ਫੜਾ ਹੀ ਦਿੱਤੀਆਂ ਵਾ? ਤੇ ਨਾਲੇ ਆਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਮੈਂ ਭੂਆ ਦੇ ਮਗਰ ਲੱਗੀ ਆ? ਕੀ ਮੈਂ ਮਗਰ ਲੱਗੀ ਆ? ਉਹ ਤੇ ਚਲੋ ਇਹੋ ਹੀ ਆ ਨਾ ਵੀ ਬਹਿ ਕੇ ਕੋਈ ਇੱਕ ਦੂਜੇ ਨਾਲ ਸਲਾਹ ਕਰ ਲਈਦੀ ਹੈ, ਹੋਰ ਮੈਂ ਉਹਦੇ ਮਗਰ ਕੀ ਲੱਗਣਾ ਵਾ ਭਲਾ?
ਇਹ ਜਿਹੜੀਆਂ ਸਲਾਹਾਂ ਵਾ ਨਾ, ਇਹੋ ਹੀ ਬੰਦੇ ਨੂੰ ਮਾਰਦੀਆਂ ਨੇ ਬਹੁਤਾ।
ਕੀ ਦੱਸ ਇਹਨਾਂ ਨੂੰ ਕੁਛ ਕਹਿਣਾ ਵੀ ਤੁਹਾਨੂੰ ਮੈਂ ਠਾਲਣ ਆਈ ਆ, ਉੱਠ ਕੇ ਤੇ ਤੁਸੀਂ ਜਾਓ ਤੇ ਫੁੱਫੜ ਜੀ ਨੂੰ ਚਾਈਂ ਚਾਈਂ ਤੁਸੀਂ ਬੂੰਦੀ ਦਾ ਲਿਫਾਫਾ ਦਿਓ ਵੀ ਚੱਲ ਨਾਲੇ ਉਹਨੂੰ ਕਹੋ ਵੀ ਸਵੇਰੇ ਟਾਈਮ ਨਾਲ ਆ ਜਿਓ। ਪਰ ਨਾ ਜੀ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਲੋਕਾਂ ਦੇ ਘਰ ਵਿਆਹ ਹੁੰਦੇ ਆ ਤੇ ਇੰਨੇ ਚਾਵਾਂ ਨਾਲ ਹੁੰਦੇ ਆ ਨਾ, ਤੇ ਸਾਡੇ ਘਰ ਤੇ ਨਾ ਜਿੱਦਣ ਦਾ ਵਿਆਹ ਰੱਖਿਆ ਵਾ ਨਾ, ਕਲੇਸ਼ ਹੀ ਨਹੀਂ ਮੁੱਕਦਾ ਹੈਗਾ। ਪਤਾ ਨਹੀਂ ਅਜੇ ਮੰਮੀ ਨੇ ਕੀ ਕਰਾਉਣਾ ਵਾ ਤੇ ਕੀ ਕਰਨਾ ਵਾ ਇਹਨੇ।
ਚਾਚੀ ਜੀ ਆ ਜਾਓਗਾ।
ਸੁਜਿੰਦਰ, ਤੂੰ ਰਹਿ ਹੀ ਪੈਂਦਾ, ਤੂੰ ਜੇ ਕਿੱਥੇ ਚੱਲਿਆ ਹੁਣ ਤੂੰ?
ਮੈਂ ਭਾਬੀ ਚੱਲ ਜਾਣਾ ਵਾ, ਮੈਂ ਸਵੇਰੇ ਸੁੱਤੇ ਫੇਰ ਆ ਜਾਊਂਗਾ।
ਆਹੇ ਰਾਤ ਨੂੰ ਰੌਣਕ ਮੇਲਾ ਹੋਣਾ ਤੇ ਤੂੰ ਕਿੱਥੇ ਚੱਲ ਚੱਲ ਜਾਣਾ ਵਾ?
ਕੋਈ ਗੱਲ ਨਹੀਂ, ਰਮਨ ਇੱਥੇ ਹੀ ਆ, ਇਹਨੇ ਰੌਣਕ ਬਥੇਰੀ ਲਾ ਦੇਣੀ ਆ।
ਚੱਲ ਫੇਰ ਵੀ ਜੀਆਂ ਨਾਲ ਹੀ ਰੌਣਕਾਂ ਹੁੰਦੀਆਂ ਨੇ।
ਓਏ ਆਹੋ, ਇਹ ਤੇ ਹੈ ਹੀ ਆ।
ਆਹੋ।
ਤੇ ਮੇਰੀ ਗੱਲ ਸੁਣੋ ਭਾਬੀ, ਦਲਜੀਤ ਨੂੰ ਨਾ ਬਹੁਤਾ ਬਾਹਰ ਨਾ ਜਾਣ ਦਿਆ ਕਰੋ, ਸਾਏ ਬੱਜਾ ਵਾ।
ਨਹੀਂ, ਬਾਹਰ ਤੇ ਨਹੀਂ ਜਾਂਦਾ, ਇੱਥੇ ਹੋਣਾ ਵਾ, ਲਵਲੀ ਦੇ ਨਾਲ ਚੱਲ ਜਾਂਦਾ ਵਾ ਕਦੇ।
ਮੈਂ ਤੇ ਉਹਨੂੰ ਵੇਖਿਆ ਨਹੀਂ ਸਵੇਰ ਦਾ।
ਉਹ ਇੱਥੇ ਕਿਤੇ ਹੋਣਾ ਵਾ, ਮੁੰਡੇ ਨਾਲ ਗਿਆ ਵਾ ਸਮਾਨ ਸਮੂਨ ਲੈਣ, ਕਹਿਣ ਡਿਆ
ਇੱਥੇ ਹੋਣਾ ਕਿਤੇ।
ਚਲੋ
ਚੱਲ ਕੋਈ ਗੱਲ ਨਹੀਂ, ਆਊਗਾ ਤੇ ਮੈਂ ਉਹਨੂੰ ਕਹਿੰਦੀ ਆ।
ਵੀ ਮੈਂ ਜਾਣਾ। ਆਹੋ ਚੱਲ ਕੋਈ ਗੱਲ ਨਹੀਂ,
ਚਲੋ ਬੈਠੋ ਫਿਰ ਤੁਸੀਂ ਹੈਂ।
ਆ ਫਿਰ ਲੈ ਜਾਓ ਲਿਫਾਫਾ ਤੇ ਫਿਰ ਚੱਲ ਦੇ ਦਿਓ ਮਿੱਠਾ ਮਾਸਾ ਉਹਨਾਂ ਨੂੰ।
ਚਲੋ ਠੀਕ ਆ, ਚੰਗਾ।
ਸਵੇਰੇ ਸਵਖਤੇ ਆ ਜਾਇਓ ਤੁਸੀਂ।
ਉਹ ਮੈਂ ਲਵਲੀ ਫਿਕਰ ਨਾ ਕਰ, ਮੈਂ ਆ ਜਾਣਾ ਆ।
ਹਾਂ ਚੰਗਾ।
ਚੰਗਾ।
ਚਾਚੀ ਜੀ, ਰੁਪਿੰਦਰ ਨਹੀਂ ਆਈ?
ਰੁਪਿੰਦਰ ਨੂੰ ਵਿਚਾਰੀ ਨੂੰ ਕੰਮ ਡਈ ਅੰਦਰ, ਉਹਦੇ ਲਿਫਾਫੇ ਭਰਨ ਡਈ ਬੂੰਦੀ ਦੇ।
ਅੱਛਾ ਅੱਛਾ।
ਇਹਨਾਂ ਨੂੰ ਤਾਂ ਗੱਲਾਂ ਦੀ ਪਈ ਹੈ, ਗੱਲਾਂ 'ਚ ਕਿਤੇ ਵਿਹਲ ਮਿਲੇ ਤੇ ਕੋਈ ਕੰਮ ਕਰਨ ਆਏ।
ਮੈਂ ਕਿਹਾ ਨਿਆਣੇ ਇਕੱਲੇ ਘਰ ਹੀ ਤੇ ਚੱਲ ਜਾਂਦੇ ਆ।
ਆ ਮੈਂ ਚੱਲ ਆਵਾਜ਼ ਮਾਰਨੀ ਆ ਮੈਂ ਉਹਨੂੰ।
ਭੂਆ ਜੀ ਆਪੇ ਨਾਲ ਲਿਫਾਫੇ ਭਰ ਕੇ ਆ ਜਾਂਦੀ ਆ ਤੇ ਮੈਂ ਵੇਖਾਂ ਨਿਆਣੇ ਲੜਦੇ ਹੀ ਨਾ ਹੁਣ, ਤੁਸੀਂ ਘੱਲ ਦਿਓ ਉਹਨੂੰ।
ਚੱਲ ਠੀਕ ਆ, ਮੈਂ ਘੱਲ ਦਿੰਨੀ ਆ, ਜਾਂ ਵੇਖ ਲਾ ਤੂੰ।
ਆਹ ਆ ਜਾਇਓ ਘੜੀ ਉੱਧਰ ਵੀ।
ਕੋਈ ਨਹੀਂ, ਮੈਂ ਆਉਂਗੀ।
ਹਾਂ।
ਦਲਜਿੰਦਰ, ਤੇਰੀ ਸੱਸ ਵੇਖ ਕਿੱਦਾਂ ਬੋਲ ਕੇ ਗਈ ਆ, ਮੈਨੂੰ ਮਾਸਾ ਚੰਗਾ ਨਹੀਂ ਲੱਗਾ, ਐਡਾ ਮੂੰਹ ਕੀਤਾ ਵਾ। ਜੇ ਮੈਨੂੰ ਪਤਾ ਹੁੰਦਾ ਨਾ ਇਹਨੇ ਇਹੋ ਕਰਤੂਤ ਕਰਨੀ ਆ, ਮੈਂ ਤੇਰੇ ਫੁੱਫੜ ਦੇ ਨਾਲ ਹੀ ਚਲ ਜਾਣਾ ਸੀ। ਮੈਂ ਵੀ ਸਵੇਰੇ ਆ ਜਾਂਦੀ, ਮੈਂ ਰਾਤ ਰਹਿ ਕੇ ਇੱਥੇ ਕੀ ਖਾਣਾ ਸੀ।
ਭੂਆ ਜੀ, ਤੁਸੀਂ ਤੇ ਫੁੱਫੜ ਜੀ ਨਾਲ ਚੱਲ ਜਾਂਦੇ ਤੇ ਮੈਂ ਤੇ ਇੱਥੇ ਹੀ ਰਹਿਣਾ ਵਾ ਨਾ, ਮੇਰੇ ਨਾਲ ਕਿਹੜਾ ਘੱਟ ਕਰਨ ਡਈ ਹੈ। ਨਾਲੇ ਜਿਹੜਾ ਇਹ ਕਹੀ ਜਾਂਦੀ ਆ ਵੀ ਰੁਪਿੰਦਰ ਕੰਮ ਕਰਨ ਡਈ ਹੈ, ਤੁਹਾਡੇ ਸਾਹਮਣੇ ਹੀ ਨਾ ਲਵਲੀ ਦੇ ਵਿਆਹ ਤੇ ਮੈਂ ਕਿੰਨਾ ਕੰਮ ਕੀਤਾ ਸੀ, ਤੇ ਉਧਰੋਂ ਉਧਰ ਹੀ ਬੰਦਾ ਕਰਾ ਹੀ ਦਿੰਦਾ ਵਾ ਇੱਕ ਦੂਜੇ ਨਾਲ ਕੰਮ, ਤੇ ਫਿਰ ਕੀ ਹੋਇਆ ਜੇ ਉਹ ਕੰਮ ਕਰਨ ਡਈ ਹੈ? ਅਸੀਂ ਸਵੇਰ ਦੇ ਵਿਹਲੇ ਬੈਠੇ ਹਾਂ।
ਉਹ ਲਿਫਾਫੇ ਭਰਨ ਡਈ ਆ, ਫਿਰ ਕੀ ਹੋ ਗਿਆ, ਆਖਰ ਆ ਗਈ ਆ। ਗੱਲਾਂ ਕਰਨ ਵਾਲੀ ਕਿਹੜੀ ਗੱਲ ਆ ਇਹਦੇ ਵਿੱਚ? ਉਹ ਹੀ ਨਾ, ਇਹਦਾ ਤਾਂ ਸੁਭਾਅ ਹੀ ਇਦਾਂ ਦਾ ਵਾ, ਕਿਤੇ ਟਾਈਮ ਟਾਈਮ ਹੀ ਨਹੀਂ ਵੇਖਣਾ ਵੀ ਕਿੱਦਾਂ ਦਾ ਟਾਈਮ ਚੱਲਣ ਡਿਆ, ਮੈਂ ਚੁੱਪ ਹੀ ਕੀਤੀ ਰਵਾਂ।
ਚਲੋ ਕੋਈ ਨਹੀਂ ਭੂਆ ਜੀ, ਇਹਦਾ ਤੇ ਇਹੋ ਹੀ ਹਾਲ ਰਹਿਣਾ, ਹੁਣ ਟਾਈਮ ਤੇ ਸਾਨੂੰ ਕੱਢਣਾ ਹੀ ਪੈਣਾ ਔਖਾ ਸੌਖਾ।
ਚੱਲ ਕੱਢਣਾ ਹੀ ਆ।
ਦੀਦੀ, ਮੈਂ ਚੱਲੀ ਸੀ ਮਾੜਾ ਜਿਹਾ ਘਰ ਹੁਣ, ਮੈਂ ਵੇਖਾਂ ਜਾ ਕੇ ਨਿਆਣਿਆਂ ਵੱਲ।
ਚੱਲ ਕੋਈ ਨਹੀਂ ਰੁਪਿੰਦਰ, ਬਹਿ ਜਾਂਦੀ, ਠਹਿਰ ਕੇ ਚੱਲ ਜਾਂਦੀ।
ਨਹੀਂ ਨਹੀਂ ਦੀਦੀ, ਸਵੇਰ ਦੇ ਤੇ ਅੱਗੇ ਆਏ ਆ, ਮੈਂ ਵੇਖਾਂ ਉਹਨਾਂ ਵੱਲ, ਅੱਗੇ ਅੱਗੇ ਬੜੀ ਸ਼ੈਤਾਨੀ ਕਰਦੇ ਆ ਤੇ ਲੜਦੇ ਨਾ ਹੁਣ।
ਤੂੰ ਉਹਨਾਂ ਨੂੰ ਨਾਲ ਹੀ ਲੈ ਆਉਣਾ ਸੀ ਨਾ।
ਨਾਲ ਤੁਹਾਨੂੰ ਪਤਾ ਫਿਰ ਉਹਨਾਂ ਨੇ ਇੱਥੇ ਕਿਹੜਾ ਟਿਕਾ ਕਰਨਾ ਸੀ।
ਤੇ ਚੱਲ ਕੋਈ ਗੱਲ ਨਹੀਂ, ਤੇ ਟਾਈਮ ਨਾਲ ਆ ਜਾਈ, ਮੁੜ ਕੇ ਉਹਨਾਂ ਨੂੰ ਨਾਲ ਹੀ ਲੈ ਆਈ।
ਕੋਈ ਨਹੀਂ, ਆ ਜਾਂਗੇ ਸ਼ਾਮਾਂ ਨੂੰ ਥੋੜਾ ਜਿਹਾ।
ਆਹੋ ਚੱਲ ਇਹ ਆ ਵੀ ਰਾਤ ਨੂੰ ਫੇਰ ਰੋਟੀ ਰਾਟੀ ਦਾ ਫਿਰ ਰਲ ਮਿਲ ਕੇ ਕਰ ਲਾਂਗੇ।
ਕੋਈ ਨਹੀਂ ਕੋਈ ਨਹੀਂ, ਆ ਜਾਂਗੇ। ਆ ਜਾਓ ਭੂਆ ਜੀ, ਘਰ ਚੱਲੀਏ।
ਕੋਈ ਗੱਲ ਨਹੀਂ, ਮੈਂ ਆਉਂਦੀ ਆ ਪੁੱਤ, ਚੱਲ।
ਆ ਜਾਓ, ਉਦੋਂ ਦੇ ਤੁਸੀਂ ਆਏ ਨਹੀਂ ਆ।
ਚੱਲ ਕੋਈ ਗੱਲ ਨਹੀਂ, ਆਉਂਦੀ ਆ ਮੈਂ, ਤੂੰ ਚੱਲ।
ਚਲੋ ਠੀਕ ਆ।
ਠੀਕ ਆ। ਤੈਨੂੰ ਪਤਾ ਹੀ ਆ ਸੱਸ ਆਪਣੀ ਦਾ, ਜੇ ਇਹਦੇ ਨਾਲ ਚੱਲ ਗਈ ਫੇਰ ਜ਼ਬਾਨ ਏਡੀ ਚਲਾਉਣੀ ਆ ਵੀ ਆਈ ਇੱਧਰ ਵਾ, ਉੱਧਰ ਜਾ ਕੇ ਬੈਠੀ ਏ।
ਚਲੋ ਕੋਈ ਗੱਲ ਨਹੀਂ ਭੂਆ ਜੀ, ਮੈਂ ਜਾ ਕੇ ਨਾ ਲਿਫਾਫੇ ਮੈਂ ਭਰ ਲੈਂਦੀ ਹਾਂ, ਨਾਲੇ ਖਰੇ ਇਹਨੂੰ ਵੀ ਠੰਡ ਪੈ ਹੀ ਜਾਵੇ ਜਿਹੜੀ ਬੁੜ ਬੁੜ ਕਰਨ ਡਈ।
ਘਰ ਤਾਂ ਨਾ ਸਵੇਰ ਦੀ ਗੱਲ ਨਹੀਂ ਹੋਣੀ ਸੰਦੀਪ ਨਾਲ, ਉਹ ਵੀ ਔਖੀ ਹੁੰਦੀ ਹੋਣੀ ਆ। ਇੱਕ ਉਹਦਾ ਵੇਖ ਲਾ, ਉਹਨੇ ਵੀ ਕਿਤੇ ਆਪ ਨਹੀਂ ਫੋਨ ਕੀਤਾ ਵੀ ਇਹੋ ਹੀ ਫੋਨ ਕਰੇ। ਵੀਡੀਓ ਕਾਲ ਹੀ ਕਰਦਾ ਵਾਂ। ਹੈਲੋ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਕੀ ਬਣਦਾ?
ਕੁਝ ਨੀ, ਆ ਗਿਆ ਮੇਰਾ ਚੇਤਾ ਹੁਣ?
ਚੇਤਾ ਕਾਹਦਾ ਆਉਣਾ ਸੰਦੀਪ, ਤੈਨੂੰ ਵੀ ਪਤਾ ਹੀ ਆ ਟਾਈਮ ਨਹੀਂ ਲੱਗਦਾ।
ਮੈਂ ਸਵੇਰ ਦੀ ਫੋਨ ਉਡੀਕਣ ਡਈ ਤੁਹਾਡਾ। ਮੈਂ ਕਿਹਾ ਚੱਲ ਆਪੇ ਲਾ ਦੋਗੇ ਤੁਸੀਂ ਫੋਨ।
ਓਏ ਉਹ ਨਹੀਂ ਹੈ ਗੱਲ ਯਾਰ, ਤੈਨੂੰ ਵੀ ਪਤਾ ਸੀ ਰਿਸ਼ਤੇਦਾਰ ਆਏ ਆ ਘਰ ਤੇ ਕਿੰਨਾ ਔਖਾ ਹੋ ਜਾਂਦਾ ਵਾ।
ਤੇ ਸਾਡੇ ਘਰ ਵੀ ਤੇ ਰਿਸ਼ਤੇਦਾਰ ਆਏ ਹੀ ਆ, ਮੈਂ ਵੀ ਤੇ ਗੱਲ ਕਰਨੀ ਡਈ ਹੁਣ।
ਗੱਲ ਹੀ ਕਰਨ ਡਈ ਆ ਨਾ, ਆਪ ਤਾਂ ਨਹੀਂ ਫੋਨ ਲਾਇਆ ਨਾ?
ਮੈਂ ਤੇ ਤਾਂ ਨੀ ਲਾਇਆ ਡਰਦੀ ਨੇ, ਮੈਂ ਕਿਹਾ ਪਤਾ ਨੀ ਲਾਗੇ ਕੋਈ ਹੋਵੇ ਨਾ, ਇਹ ਤੇ ਤੁਹਾਡਾ ਫਰਜ਼ ਹੀ ਹੁਣ ਫੋਨ ਕਰਨ ਦਾ।
ਅੱਛਾ, ਬਹਾਨੇ ਲਾਉਣੇ ਬਸ, ਫੋਨ ਕਰਨਾ ਟਾਈਮ ਲੱਗਾ ਨਹੀਂ ਤੇ ਬਹਾਨਾ ਲਾ ਲਿਆ ਬਸ।
ਆਹੋ ਬਸ ਤੁਹਾਨੂੰ ਵੀ ਬਹਾਨੇ ਚਾਹੀਦੇ ਹੁੰਦੇ ਆ ਕਿ ਹੁਣ ਕਿੱਥੋਂ ਟਾਈਮ ਲੱਗਣਾ ਨਾਲੇ।
ਉਹ ਨਹੀਂ ਯਾਰ, ਤੈਨੂੰ ਵੀ ਪਤਾ ਭੂਆ ਫੁੱਫੜ ਹੋਣੀ ਘਰ ਆ ਕੇ ਬੈਠੇ ਆ, ਲਾਗੋਂ ਲਵਲੀ ਹੋਣੀ ਵੀ ਆਏ ਆ, ਕਿੰਨੇ ਰਿਸ਼ਤੇਦਾਰ ਹੋਰ ਆਉਣ ਡੇ ਆ, ਕਿੰਨਾ ਔਖਾ ਹੋ ਜਾਂਦਾ ਵਾ।
ਤੇ ਪਤਾ ਹੀ ਆ ਉਹਨਾਂ ਨੂੰ, ਗੱਲ ਤੇ ਕਰਨੀ ਪੈਂਦੀ ਹੁਣ।
ਉਹਨਾਂ ਪਤਾ ਕੱਲ ਨੂੰ ਕੀ ਕਹਿਣਾ ਵਾ, ਇਹ ਫੋਨ ਤੇ ਲੱਗਾ ਰਿਹਾ, ਲਾਗੇ ਨਹੀਂ ਬੈਠਾ।
ਕੋਈ ਗੱਲ ਨੀ, ਕੋਈ ਨੀ ਗੱਲ ਕਰਦਾ ਹੁੰਦਾ, ਸਾਰਿਆਂ ਨੂੰ ਪਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਹੋਰ ਸੁਣਾ ਕੀ ਚੱਲਦਾ ਪਿਆ ਵਾ?
ਅੱਗੇ ਤੇ ਦਿਹਾੜੀ ਤੇ ਦੋ ਦੋ ਤਿੰਨ ਤਿੰਨ ਵਾਰੀ ਕਰਦੇ ਹੁੰਦੇ ਸੀ ਫੋਨ।
ਉਹ ਚੱਲ ਕੋਈ ਗੱਲ ਨਹੀਂ, ਕੱਲ ਨੂੰ ਆ ਹੀ ਜਾਣਾ ਨਾ ਇੱਥੇ, ਕਰ ਲਈ ਜਿੰਨੀਆਂ ਗੱਲਾਂ ਕਰਨੀਆਂ ਵਾ। ਦਿਹਾੜੀ ਇੱਕ ਰਹਿ ਗਈ ਆ।
ਲਾਗੇ ਗੱਲ ਹੋਰ ਹੁੰਦੀ।
ਹਾਏ, ਆ ਕੀ ਹੋ ਗਿਆ? ਹੁਣ ਤੇ ਮੈਨੂੰ ਮੰਮਾ ਨੇ ਗੁੱਸੇ ਹੀ ਬੜਾ ਹੋਣਾ ਵਾ। ਹੁਣ ਮੈਂ ਕੀ ਕਰਾਂ? ਇੱਕ ਕੰਮ ਕਰਦੀ ਆ, ਜਿਹੜਾ ਸੂਟ ਆ ਨਾ, ਇਹਨੂੰ ਇੱਧਰ ਨੂੰ ਕਰਕੇ ਤੇ ਛੇਤੀ ਛੇਤੀ ਡੱਬੇ 'ਚ ਰੱਖ ਲੈਂਦੀ, ਜਿਹੜਾ ਪਤਾ ਨਾ ਲੱਗੇ।